ਹੁਣ ਕੀ ਹੋ ਗਿਆ ਅੱਬਾ?
ਦੋ ਘੰਟੇ ਹੋ ਗਏ ਨੇ ਤੈਨੂੰ ਆਖਿਆ ਵੀ ਉੱਦੇ ਵੰਜ, ਉੱਦੇ ਨਹੀਂ ਗਈ ਐ। ਇੱਥਾਂ ਹੀ ਤੂੰ ਇਸ ਸਿਰ ਹੋ ਗਈ ਐ ਵੀ ਕੁੰਨੀ ਮੈਂ ਪਕਾ ਲਵਾਂ ਪਈ।
ਉੱਤੇ ਵੀ ਵਗ ਜਾਨੀ ਆ, ਉਹਨਾਂ ਦੇ ਸਿਰ 'ਚ ਵੀ ਗੜਾ ਘੱਟ ਆਉਣੀ ਆ। ਪਹਿਲੇ ਜਿਹੜੇ ਖਾਵਣ ਤੁੰਨਣ ਦਾ ਮੈਂ ਉਹ ਤਾਂ ਕਰ ਲਵਾਂ ਕਿ ਇਹਨੂੰ ਛੱਡ ਦੇਵਾਂ?
ਉਹ ਧਮੀ ਨਾਲ ਦਾ ਖਾਧ ਹੋਇਆ ਜੇ ਹਜ਼ਮ ਨਹੀਂ ਹੋਇਆ, ਦਸ ਵਜੇ ਤੈਨੂੰ ਮੁੜ ਭੁੱਖ ਲੱਗ ਗਈ।
ਅੱਬਾ, ਤੂੰ ਦਮੀ ਨਾਲ ਦੋ ਢਾਈ ਰੋਟੀਆਂ ਦਾ ਸਿਰ ਲੈਣਾ ਤੇ ਮੈਂ ਕੱਲੀ ਚਾਹ ਪੀਣੀ ਹੁੰਦੀ, ਮੈਨੂੰ ਤਾਂ ਇਸ ਟਾਈਮ ਭੁੱਖ ਲੱਗ ਜਾਂਦੀ ਹੈ ਨਾ।
ਉਹ ਧਮੀ ਨਾਲ ਕੋਈ ਸੋਟਾ ਨਹੀਂ ਲਈ ਖਲੋਤਾ ਹੁੰਦਾ ਤੇਰੇ ਸਿਰ ਤੇ ਵੀ ਤੂੰ ਕੱਲੀ ਚਾਹ ਪੀਵਣੀ ਹੈ, ਰੋਟੀ ਨਹੀਂ ਖਾਵਣੀ। ਮੈਂ ਢਾਈ ਖਾਵਣਾ, ਤੂੰ ਪੰਜ ਖਾ ਲਈਏ ਕਰ, ਤੈਨੂੰ ਮੈਂ ਰੁਕੇਨਾ।
ਹੁਣ ਜਿਹੜੇ ਬੰਦੇ ਨੂੰ ਦਮੀ ਨਾਲ ਰੋਟੀ ਖਾਵਣ ਤੇ ਨਾ ਦਿਲ ਕਰੇ, ਉਹ ਮਰ ਜਾਵੇ? ਕਿਤਨੀ ਵਾਰੀ ਤੈਨੂੰ ਮੈਂ ਆਖਿਆ ਅੱਬਾ, ਜਿਹੜਾ ਡਾਕਟਰ ਮਾਸੀ ਬੱਖਾਂ ਦੱਸਿਆ ਉਹਦੇ ਤੇ ਮੈਨੂੰ ਲੈ ਚੱਲ, ਮੇਰਾ ਮਿਹਦਾ ਨਹੀਂ ਸਹੀ ਹੈ। ਤੂੰ ਲੈ ਜਾਣਾ ਮੈਨੂੰ, ਪੈਸੇ ਦਾ ਸਰਫਾ ਕੀਤੀ ਜਾਣਾ।
ਉਹ ਜਿਹੜੀਆਂ ਪਹਿਲੂ ਦਵਾਈਆਂ ਲੈ ਦਿੱਤੀਆਂ ਨੇ, ਉਹ ਚੰਗੀਆਂ ਨਹੀਂ ਲੱਗਦੀਆਂ ਤੈਨੂੰ? ਕੋਈ ਮਸ਼ਵਰਾ ਜਿਵੇਂ ਦੇਵੇ ਚਾ, ਉਹਦਾ ਇਹ ਭੱਜ ਪਵਨੀ ਹੈ ਵੀ ਇੱਦੇ ਚਲੀਏ। ਓਏ ਅਗਲੀਆਂ ਦਵਾਈਆਂ ਨੂੰ ਕੀ ਹੈ, ਉਹ ਪੀਵਿਆਂ ਤੇ ਆਰਾਮ ਨਾ ਆ ਜਾਵੇ ਹੁਣ ਤੈਂ ਤੇ।
ਅਗਲੀ।